ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਜਲੰਧਰ ਦੇ ਹਾਲਾਤ ਤੁਹਾਨੂੰ ਅਸੀਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਇਸ ਟਾਈਮ ਖੜੇ ਹਾਂ ਜਲੰਧਰ ਦੇ ਲਵਕੂ ਚੌਂਕ ਦੇ ਵਿੱਚ, ਕਿੱਥੇ ਤੁਸੀਂ ਦੇਖ ਰਹੇ ਹੋ ਪਾਣੀ ਦੇ ਨਾਲ ਜੋ ਹੈ ਸੜਕਾਂ ਭਰੀਆਂ ਪਈਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਭਾਵੇਂ ਗੱਲ ਕਰੀਏ ਰੇਲਵੇ ਰੋਡ ਦੀਆਂ ਤੇ ਭਾਵੇਂ ਗੱਲ ਕਰੀਏ ਇਹ ਭਗਤ ਸਿੰਘ ਚੌਂਕ ਦੀਆਂ ਤੇ ਭਾਵੇਂ ਗੱਲ ਕਰੀਏ ਫਗਵਾੜਾ ਗੇਟ ਦੀਆਂ, ਕਿੱਥੇ ਭੀੜ ਭਾੜ ਬਾਜ਼ਾਰ ਹੈ, ਗਲੀਆਂ ਦੇ ਵਿੱਚ ਵੀ ਕਿਹੜਾ ਪਾਣੀ ਦੇ ਨਾਲ ਪੂਰੀਆਂ ਸੜਕਾਂ ਭਰ ਚੁੱਕੀਆਂ। ਲੋਕ ਆਪਣੀ ਦੁਕਾਨਾਂ ਦੇ ਬਾਹਰ ਜੋ ਹੈ ਪਾਣੀ ਝਾੜੂਆਂ ਦੇ ਨਾਲ ਕੱਢਿਆ ਜਾ ਰਿਹਾ, ਸੀਵਰੇਜ ਖੋਲੇ ਜਾ ਰਹੇ ਨੇ, ਜਿਸ ਦੀਆਂ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਪਹਿਲੇ ਇੱਥੇ ਇੱਕ ਪਾਣੀ ਦਾ ਸੀ ਜੋ ਭਰਿਆ ਪਿਆ ਸੀ, ਹੁਣ ਪਾਣੀ ਹੌਲੀ ਹੌਲੀ ਨਿਕਲਦਾ ਜਾ ਰਿਹਾ ਤੇ ਉੱਥੇ ਦੁਕਾਨਦਾਰ ਆਪਣੀਆਂ ਆਪ ਸਫਾਈਆਂ ਕਿਹੜੀਆਂ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਅਸੀਂ ਜਲੰਧਰ ਦੀਆਂ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਕੁਝ ਘੰਟੇ ਪਾਣੀ ਜੋ ਹੈ ਬਾਰਿਸ਼ ਹੁੰਦੀ ਹੈ, ਬਾਰਿਸ਼ ਤੋਂ ਬਾਅਦ ਕਿਹੜਾ ਪਾਣੀ ਭਰ ਜਾਂਦਾ ਹੈ, ਲੋਕਾਂ ਨੂੰ ਕਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਦੁਕਾਨਦਾਰਾਂ ਦੇ ਬਾਹਰ ਸੜਕਾਂ ਤੇ ਪਾਣੀ ਭਰ ਚੁੱਕਾ। ਕੰਮਕਾਰ ਹੈ, ਘਰੋਂ ਤੇ ਤੁਰਦੇ ਨੇ ਕੰਮਕਾਰ ਲਈ, ਹਾਂ ਵੀ ਆਪਾਂ ਕੁਛ ਕਿਹੜਾ ਕਮਾਵਾਂਗੇ। ਕੁਛ ਘੰਟੇ ਕਿਹੜਾ ਪਾਣੀ ਉਹਨਾਂ ਦੀ ਦੁਕਾਨਾਂ ਦੇ ਬਾਹਰ ਖੜ ਜਾਂਦਾ ਤੇ ਉੱਥੇ ਹਾਲਾਤ ਤੁਹਾਨੂੰ ਜਲੰਧਰ ਦੇ ਦਿਖਾ ਰਹੇ ਹਾਂ। ਜਲੰਧਰ ਦੇ ਵਿੱਚ ਨਗਰ ਨਿਗਮ ਦੇ ਅਫਸਰਾਂ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ। ਇਹ ਕਿਹੜੇ ਵਾਅਦੇ ਆ, ਇਹ ਪੋਲ ਖੋਲ ਨਜ਼ਰ ਆਉਂਦੀ ਵੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸਿਰਫ ਵਾਅਦੇ ਕਿਹੜੇ ਆ ਉਹ ਗੱਲਾਂ ਦੇ ਵਿੱਚ ਰਹਿ ਜਾਂਦੇ ਨੇ। ਤੁਹਾਨੂੰ ਹੋਰ ਵੀ ਤਸਵੀਰਾਂ ਜਲੰਧਰ ਦੀਆਂ ਦਿਖਾਉਂਦੇ ਆ, ਸਰਕਾਰੀ ਦਫ਼ਤਰਾਂ ਦੇ ਵਿੱਚ ਕੀ ਹਾਲਾਤ ਹੈ ਉਹ ਵੀ ਤੁਹਾਨੂੰ ਤਸਵੀਰਾਂ। ਜਿੱਥੇ ਤੁਹਾਨੂੰ ਅਸੀਂ ਸ਼ਹਿਰ ਦੀਆਂ ਤਸਵੀਰਾਂ ਦਿਖਾਈਆਂ, ਉੱਥੇ ਹੀ ਹੁਣ ਤੁਹਾਨੂੰ ਸਰਕਾਰੀ ਦਫ਼ਤਰਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਸ ਟਾਈਮ ਅਸੀਂ ਖੜੇ ਹਾਂ ਜਲੰਧਰ ਦੇ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ। ਤੁਸੀਂ ਹਾਲਾਤ ਦੇਖ ਲਓ, ਸਰਕਾਰੀ ਦਫ਼ਤਰ ਹੀ ਨਹੀਂ ਹੋਣਗੇ ਤੇ ਆਮ ਜਲੰਧਰ ਦੇ ਸੜਕਾਂ ਕਿੱਦਾਂ ਹਾਲਾਤ ਹੋਣਗੇ। ਤੁਸੀਂ ਦੇਖ ਰਹੇ ਹੋ ਪਾਣੀ ਦੇ ਨਾਲ ਪੂਰਾ ਦਫ਼ਤਰ ਭਰਿਆ ਪਿਆ। ਇਸੀ ਜਗ੍ਹਾ ਤੋਂ ਵੱਡੇ ਵੱਡੇ ਅਫਸਰ ਇਸ ਜਗ੍ਹਾ ਤੋਂ ਦਫ਼ਤਰ ਦੇ ਅੰਦਰ ਜਾਂਦੇ ਨੇ, ਆਮ ਪਬਲਿਕ ਕਿਹੜੀ ਹੈ ਉਹ ਅੰਦਰ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਬਾਰਿਸ਼ ਹੋਣ ਤੋਂ ਬਾਅਦ ਪਾਣੀ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਪੂਰਾ ਸਰਕਾਰੀ ਦਫ਼ਤਰ ਪਾਣੀ ਦੇ ਨਾਲ ਭਰ ਚੁੱਕਾ ਹੈ। ਤੁਸੀਂ ਦੇਖ ਰਹੇ ਹੋ ਇਸੀ ਜਗ੍ਹਾ ਤੋਂ ਡਿਪਟੀ ਕਮਿਸ਼ਨਰ ਵੀ ਇੱਥੋਂ ਦੀ ਇਸੀ ਸੜਕ ਤੋਂ ਨਿਕਲਦੇ ਨੇ ਤੇ ਉਹਨਾਂ ਦਾ ਦਫ਼ਤਰ ਵੀ ਕਿਹੜਾ ਪਾਣੀ ਦੇ ਨਾਲ ਭਰਿਆ ਪਿਆ। ਤੁਸੀਂ ਦੇਖਦੇ ਹੋ ਦੂਰ ਤੱਕ ਕਿਹੜਾ ਪਾਣੀ ਹੈ ਉਹ ਨਜ਼ਰ ਆ ਰਿਹਾ ਆ। ਜਲੰਧਰ ਦੇ ਹਾਲਾਤ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਏ ਨੇ, ਅਲੱਗ-ਅਲੱਗ ਏਰੀਏ ਦੀਆਂ ਤਸਵੀਰਾਂ ਦਿਖਾਈਆਂ। ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਕੀ ਹਾਲਾਤ ਹੋ ਜਾਂਦੇ ਨੇ। ਇਸੀ ਜਗ੍ਹਾ ਤੇ ਪਾਣੀ ਤੁਸੀਂ ਦੇਖ ਰਹੇ ਹੋ, ਇਹ ਪਾਣੀ ਜੋ ਅੱਜ ਦਾ ਲਗਾਤਾਰ ਇਸੀ ਜਗ੍ਹਾ ਤੇ ਪਾਣੀ ਕਿਹੜਾ ਪੂਰਾ ਦਿਨ ਏਦਾਂ ਹੀ ਖੜਾ ਹੁੰਦਾ। ਮੁਲਾਜ਼ਮ ਆਪਣੀਆਂ ਡਿਊਟੀਆਂ ਪਾਣੀ ਦੇ ਵਿੱਚ ਵੀ ਕਰ ਰਹੇ ਨੇ। ਅਫਸਰ ਜ਼ਰੂਰ ਗੱਡੀਆਂ 'ਚ ਆਉਂਦੇ ਨੇ, ਗੱਡੀਆਂ 'ਚੋਂ ਕਿਤੋਂ ਜਾਂਦੇ ਨੇ ਤੇ ਉੱਥੇ ਮੁਲਾਜ਼ਮ ਤੇ ਆਪਣੀ ਡਿਊਟੀ ਪੂਰੀ ਨਿਭਾਉਂਦੇ ਨੇ। ਤੇ ਉੱਥੇ ਹੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਦੂਰ ਤੱਕ ਕਿਹੜਾ ਪਾਣੀ ਸੜਕਾਂ ਦੇ ਵਿੱਚ ਨੇ। ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਨਗਰ ਨਿਗਮ ਦੇ ਵੱਡੇ ਵੱਡੇ ਅਫਸਰਾਂ ਵੱਲੋਂ ਵਾਅਦੇ ਜ਼ਰੂਰ ਕੀਤੇ ਗਏ ਨੇ, ਇਹ ਵਾਅਦੇ ਸਿਰਫ ਗੱਲਾਂ ਨੂੰ ਰਹਿ ਜਾਂਦੇ ਨੇ ਜਾਂ ਵਾਅਦੇ ਸਿਰਫ ਕਾਪੀਆਂ ਦੇ ਵਿੱਚ ਲਿਖੇ ਰਹਿ ਜਾਂਦੇ ਨੇ। ਹਾਲਾਤ ਤੁਹਾਨੂੰ ਦਿਖਾ ਰਿਹਾ।
ਪਤਾ ਬਾਰਿਸ਼ ਦਾ ਮੌਸਮ, ਬਾਰਿਸ਼ ਹੁਣ ਲਗਾਤਾਰ ਬਾਰਿਸ਼ ਹੁੰਦੀ ਰਹਿਣੀ ਹੈ ਤੇ ਪੂਰਾ ਜਲੰਧਰ ਦਾ ਹਾਲਾਤ ਵਾਅਦੇ ਤੇ ਕਹਿ ਦਿੱਤੇ ਜਾਂਦੇ ਨੇ, ਸੀਵਰੇਜ ਪੂਰੇ ਸਾਫ਼ ਕਰਵਾ ਦਿੱਤੇ ਨੇ। ਇਹ ਸਾਫ਼ ਪਤਾ ਲੱਗਦਾ ਕਿਹੜੇ ਸੀਵਰੇਜ ਹੈ ਸੜਕਾਂ ਦੇ ਪਾਣੀ ਦੇ ਨਾਲ ਪੂਰੇ ਭਰ ਚੁੱਕੇ ਨੇ। ਸੜਕਾਂ ਜਲੰਧਰ ਪਾਣੀ ਦੇ ਨਾਲ ਜੋ ਹੈ ਡੁੱਬ ਚੁੱਕਾ ਹੈ। ਤੁਸੀਂ ਤਸਵੀਰਾਂ ਤੁਹਾਨੂੰ ਅਲੱਗ-ਅਲੱਗ ਏਰੀਏ ਦੀ ਦਿਖਾਈਆਂ, ਕਿੱਥੇ ਦੁਕਾਨਦਾਰਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਪੈ ਰਿਹਾ, ਉੱਥੇ ਪਬਲਿਕ ਨੂੰ ਵੀ ਕਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਇਸ ਟਾਈਮ ਅਸੀਂ ਖੜੇ ਹਾਂ ਕਮਿਸ਼ਨਰ ਦਫ਼ਤਰ ਦੀਆਂ, ਪੁਲਿਸ ਕਮਿਸ਼ਨਰ ਦਫ਼ਤਰ ਦੀਆਂ। ਤੁਸੀਂ ਦੇਖੋ, ਇਸੀ ਜਗ੍ਹਾ ਤੋਂ ਕਮਿਸ਼ਨਰ ਨਿਕਲ ਕੇ ਜਾਂਦੇ ਨੇ ਤੇ ਉਹਨਾਂ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਦਫ਼ਤਰ ਦੇ ਵਿੱਚ ਪੂਰਾ ਦਫ਼ਤਰ ਪਾਣੀ ਦੇ ਨਾਲ ਭਰ ਚੁੱਕਾ ਹੈ। ਮੁਲਾਜ਼ਮ ਜ਼ਰੂਰ ਸਵੇਰ ਦੇ ਆਪਣੀ ਡਿਊਟੀ ਤੇ ਤੈਨਾਤ ਨੇ, ਕਦੋਂ ਅਫਸਰ ਆਉਂਦੇ ਨੇ, ਉਹ ਆਪਣੀ ਡਿਊਟੀ ਤੇ ਪਾਣੀ ਦੇ ਵਿੱਚ ਵੀ ਖੜ ਕੇ ਡਿਊਟੀ ਕੀਤੀ ਜਾਂਦੀ ਹੈ। ਉੱਥੇ ਤੁਸੀਂ ਦੇਖ ਰਹੇ ਹੋ ਦੂਰ ਤੱਕ ਕਿਹੜੀਆਂ ਲਾਈਨਾਂ ਪਾਣੀ ਦੇ ਨਾਲ ਹੈ, ਲੋਕ ਬੱਚੇ ਆਪਣੇ ਨਹਾ ਰਹੇ ਨੇ ਪਾਣੀ ਦੇ ਵਿੱਚ ਸੜਕਾਂ ਦੇ। ਲੋਕਾਂ ਨੂੰ, ਦੁਕਾਨਦਾਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਪੈ ਰਿਹਾ। ਆਮ ਜਨਤਾ ਜਿਹੜੀ ਹੈ ਰਸਤੇ ਚੋਂ ਨਿਕਲਦੀ ਹੈ, ਭਾਵੇਂ ਵਾਹੀਕਲ ਟੂ ਵਾਹੀਕਲ ਹੋਣ, ਉਹ ਪਾਣੀ ਦੇ ਵਿੱਚ ਰੁਕ ਜਾਂਦੀਆਂ ਗੱਡੀਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਹੜੇ ਹਾਲਾਤ ਤੁਹਾਨੂੰ ਜਲੰਧਰ ਦੇ ਦਿਖਾ ਰਹੇ ਹਾਂ। ਵੱਡੇ ਵੱਡੇ ਵਾਅਦੇ ਤੇ ਜ਼ਰੂਰ ਕੀਤੇ ਗਏ ਨੇ ਨਗਰ ਨਿਗਮ ਵੱਲੋਂ। ਇਹ ਵਾਅਦੇ ਸਿਰਫ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ, ਵਾਅਦੇ ਸਿਰਫ ਗੱਲਾਂ ਨੂੰ ਰਹਿ ਜਾਂਦੇ ਨੇ। ਇੱਥੋਂ ਨਗਰ ਨਿਗਮ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਜਲੰਧਰ ਪੂਰਾ ਪਾਣੀ ਦੇ ਨਾਲ ਭਰ ਚੁੱਕਾ ਹੋਇਆ ਤੇ ਵਾਅਦੇ ਨਗਰ ਨਿਗਮ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ। ਸਮਾਰਟ ਸਿਟੀ ਦੀ ਗੱਲ ਕਰੀਏ, ਇਹ ਜਲੰਧਰ ਸਮਾਰਟ ਸਿਟੀ ਬਣ ਰਿਹਾ। ਬਾਰਿਸ਼ ਹੋਣ ਤੋਂ ਬਾਅਦ ਜਲੰਧਰ ਦੇ ਵਿੱਚ ਪੂਰਾ ਪਾਣੀ ਦੇ ਨਾਲ ਅਫਸਰ ਆਪਣੀ ਡਿਊਟੀ ਦਫ਼ਤਰਾਂ 'ਚ ਪੈ ਕੇ ਆਪਣਾ ਸਮੇਂ ਇਹ 5 ਵਜੇ ਤੋਂ ਬਾਅਦ ਆਪਣੇ ਘਰਾਂ 'ਚ ਚੱਲ ਜਾਂਦੇ ਨੇ। ਉਹਨਾਂ ਨੂੰ ਜਲੰਧਰ ਦਾ ਕੋਈ ਹਾਲਾਤ ਇਸ ਬਾਰੇ ਤੁਹਾਨੂੰ ਸਾਫ਼ ਪੋਲ ਖੁੱਲਦੀ ਨਜ਼ਰ ਆਈ ਹੈ। ਤਸਵੀਰਾਂ ਤੁਹਾਨੂੰ ਜਲੰਧਰ ਦੀਆਂ ਦਿਖਾਈਆਂ ਜਾ ਰਹੀਆਂ। ਤੁਸੀਂ ਦੇਖ ਰਹੇ ਹੋ ਮਾਸਟਰ ਤਾਰਾ ਸਿੰਘ ਨਗਰ ਦੀਆਂ ਤਸਵੀਰਾਂ, ਕਿੱਥੇ ਸਰਕਾਰੀ ਦਫ਼ਤਰ ਨੇ। ਇਸੀ ਦਫ਼ਤਰ ਦੇ ਵਿੱਚ ਡੀਸੀ ਸਾਹਿਬ, ਨਗਰ ਪੁਲਿਸ ਕਮਿਸ਼ਨਰ, ਐਸਐਸਪੀ ਦਿਹਾਤ ਤੇ ਲੋਕ ਇੱਥੇ ਇਸ ਸਰਕਾਰੀ ਦਫ਼ਤਰਾਂ 'ਚ ਲੋਕ ਆਪਣੇ ਕੰਮ ਕਰਵਾਉਂਦੇ ਨੇ। ਬਾਰਿਸ਼ ਆ ਜਾਂਦੀ, ਬਾਰਿਸ਼ ਦੇ ਵਿੱਚ ਹਾਲਾਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਲੋਕਾਂ ਨੂੰ ਪਾਣੀ ਦੇ ਵਿੱਚ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਜਦੋਂ ਬਾਰਿਸ਼ ਹੁੰਦੀ ਹੈ, ਬਾਰਿਸ਼ ਤੋਂ ਬਾਅਦ ਨਗਰ ਨਿਗਮ ਦੇ ਵੱਡੇ ਵੱਡੇ ਅਫਸਰਾਂ ਵੱਲੋਂ ਵਾਅਦੇ ਜ਼ਰੂਰ ਕੀਤੇ ਜਾਂਦੇ ਨੇ। ਇਹ ਵਾਅਦੇ ਤੁਸੀਂ ਦੇਖ ਰਹੇ ਹੋ, ਪਾਣੀ ਦੇ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਨਹਾਇਆ ਜਾ ਰਿਹਾ। ਜੇ ਸਰਕਾਰੀ ਦਫ਼ਤਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਇਸੀ ਜਗ੍ਹਾ ਤੋਂ ਡਿਪਟੀ ਕਮਿਸ਼ਨਰ ਲੰਘ ਕੇ ਜਾਂਦੇ ਨੇ। ਛੋੜ ਗੱਲ ਆ, ਦੇਖੀ ਜਾਂਦਾ ਪਿਆ।
ਓ ਧਿਆਨ। ਨਹੀਂ ਦੇਖਣਾ। ਇੱਕ ਇਹ ਤੁਹਾਨੂੰ ਤਸਵੀਰਾਂ ਜਲੰਧਰ ਦੇ ਰੇਲਵੇ ਰੋਡ ਦੀਆਂ ਦਿਖਾ ਰਹੇ ਹਾਂ, ਕਿੱਥੇ ਕੁਝ ਘੰਟੇ ਬਾਰਿਸ਼ ਹੁੰਦੀ ਹੈ, ਜਲੰਧਰ ਦੇ ਰੇਲਵੇ ਰੋਡ ਕਿਹੜਾ ਤੁਸੀਂ ਦੇਖ ਰਹੇ ਹੋ ਪਾਣੀ ਦੇ ਨਾਲ ਬਿਲਕੁਲ ਦੂਰ ਤੱਕ ਕਿਹੜਾ ਪਾਣੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿੱਥੇ ਇੱਥੇ ਕੋਈ ਦੁਕਾਨਦਾਰ ਨੇ ਤੇ ਦੁਕਾਨਦਾਰਾਂ ਨੂੰ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ, ਕੰਮਕਾਰ ਉਹਨਾਂ ਦੇ ਠੱਪ ਹੋ ਗਏ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਲੰਧਰ ਦੇ ਵਿੱਚ ਕੁਝ ਘੰਟੇ ਬਾਰਿਸ਼ ਹੁੰਦੀ ਹੈ, ਜਲੰਧਰ ਦੇ ਹਾਲਾਤ ਨਗਰ ਨਿਗਮ ਫੇਲੀਅਰ ਨਜ਼ਰ ਆ ਰਹੀ ਹੈ। ਵੱਡੇ ਵੱਡੇ ਵਾਅਦੇ ਤੇ ਨਗਰ ਨਿਗਮ ਦੇ ਅਫਸਰਾਂ ਵੱਲੋਂ ਕੀਤੇ ਜਾਂਦੇ ਨੇ, ਇਹ ਵਾਅਦੇ ਸਿਰਫ ਗੱਲਾਂ ਨੂੰ ਹੀ ਰਹਿ ਗਏ ਨੇ। ਦੂਰ ਦੂਰ ਤੱਕ ਕਿਹੜੇ ਪਾਣੀ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। 2-2 ਫੁੱਟ ਕਿਹੜਾ ਪਾਣੀ ਹੈ ਉਹ ਸੜਕਾਂ ਦੇ ਉੱਤੇ ਨੇ। ਤੁਸੀਂ ਦੇਖ ਰਹੇ ਹੋ ਜਲੰਧਰ ਦੀ ਮੇਨ ਰੋਡ ਮੰਨੀ ਜਾਂਦੀ ਰੇਲਵੇ ਰੋਡ। ਲੋਕ ਇੱਥੋਂ ਦੀ ਰੇਲਵੇ ਸਟੇਸ਼ਨ ਤੋਂ ਲੋਕ ਕਦੋਂ ਆਉਂਦੇ ਨੇ ਸ਼ਹਿਰ ਵੱਲ ਨੂੰ। ਹਾਲਾਤ ਤੁਸੀਂ ਦੇਖ ਰਹੇ ਹੋ ਸ਼ਹਿਰ ਦੇ, ਗਲੀਆਂ ਦੇ ਹਾਲਾਤ। हेलो, नमस्ते। कहाँ क्या करें, वहाँ पानी भरा हुआ छोड़ करी। ਓਕੇ। ਕੁਝ ਘੰਟੇ ਬਾਰਿਸ਼ ਹੋਣ ਤੋਂ ਬਾਅਦ ਜਲੰਧਰ ਦੇ ਵਿੱਚ ਹੋਇਆ ਪਾਣੀ ਪਾਣੀ। ਤਸਵੀਰਾਂ ਤੁਹਾਨੂੰ ਜਲੰਧਰ ਦੇ ਅਲੱਗ-ਅਲੱਗ ਏਰੀਏ ਦੀ ਦਿਖਾ ਰਿਹਾ, ਕਿੱਥੇ ਇਸ ਟਾਈਮ ਖੜੇ ਹਾਂ ਆਪਾਂ ਫਗਵਾੜਾ ਗੇਟ ਦੀਆਂ। ਤੁਸੀਂ ਦੇਖ ਰਹੇ ਹੋ ਪਰੇਸ਼ਾਨੀ, ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਨਗਰ ਨਿਗਮ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਕਰ ਲੈਂਦੀ ਹੈ, ਵਾਅਦੇ ਸਿਰਫ ਗੱਲਾਂ ਦੇ ਹੀ ਰਹਿ ਗਏ।